ਬਲਾਕ ਸੁਲਤਾਨਪੁਰ ਲੋਧੀ ਦੇ ਥਾਣਾ ਤਲਵੰਡੀ ਚੌਧਰੀਆਂ ਅਧੀਨ ਆਉਂਦੇ ਪਿੰਡ ਮਹੀਂਵਾਲ, ਮੰਡ ਖਿਜ਼ਰਪੁਰ, ਮਹਿਮਦ ਅਲੀ ਖਾਨ ਆਦਿ ਪਿੰਡ ਦੇ ਲੋਕ ਬਿਆਸ ਦਰਿਆ ਦੇ ਪਾਣੀ ਦੀ ਲਪੇਟ ਵਿੱਚ ਆਏ ਹੋਏ ਹਨ, ਜਿਨ੍ਹਾਂ ਦੀਆਂ ਜ਼ਮੀਨਾਂ ਦਰਿਆ ਦੇ ਭੇਟ ਚੜ੍ਹ ਗਈਆਂ ਹਨ ਅਤੇ ਕੁਝ ਢਹਿ ਗਏ, ਕੁਝ ਘਰਾਂ ਦੀ ਵੀ ਹਾਲਤ ਬਹੁਤ ਹੀ ਨਾਜ਼ੁਕ ਬਣੀ ਹੈ। ਲੋਕਾਂ ਦੇ ਘਰਾਂ ਵਿੱਚ ਸੱਪ ਅਤੇ ਜੋਕਾਂ ਨੇ ਘੇਰਾ ਪਾਇਆ ਹੋਇਆ ਹੈ, ਜਿਸ ਕਾਰਨ ਉਹਨਾਂ ਲੋਕਾਂ ਦੀ ਜ਼ਿੰਦਗੀ ਬਦ ਤੋਂ ਬਦਤਰ ਹੋਈ ਪਈ ਹੈ। ਗੱਲਬਾਤ ਦੌਰਾਨ ਹਰਨੇਕ ਸਿੰਘ ਅਤੇ ਨਰਿੰਦਰ ਸਿੰਘ ਨੇ ਪ੍ਰਸ਼ਾਸਨ, ਸਮਾਜ ਸੇਵੀ, ਕਲਾਕਾਰਾਂ ਅਤੇ ਕਿਸਾਨ ਜਥੇਬੰਦੀਆਂ ਪਾਸੋਂ ਮੰਗ ਕੀਤੀ ਹੈ ਕਿ ਸਾਡੇ ਘਰਾਂ ਦੇ ਹਾਲਾਤ ਵੀ ਦੇਖੇ ਜਾਣ। ਜਿੱਥੇ ਬਾਕੀ ਹੜ੍ਹ ਪੀੜਤ ਪਰਿਵਾਰਾਂ ਦੀ ਦਿਲ ਖੋਲ੍ਹ ਕੇ ਮਦਦ ਕੀਤੀ ਜਾਂਦੀ ਹੈ, ਉੱਥੇ ਸਾਡੇ ਪਿੰਡ ਵਾਸੀਆਂ ਦੀਆਂ ਸਮੱਸਿਆਵਾਂ ਵੱਲ ਵੀ ਧਿਆਨ ਦਿੱਤਾ ਜਾਵੇ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਨਰਿੰਦਰ ਸਿੰਘ ਜੀ।
ਕਿ ਅੱਜ ਤੁਸੀਂ ਦਰਿਆ ਬਿਆਸ ਪਾਣੀ ਆਇਆ ਅਚਾਨਕ, ਬੜਾ ਤੇਜ਼ ਵਹਾਅ ਨਾਲ ਪਾਣੀ ਆਇਆ, ਉਸ ਟਾਈਮ ਤੁਸੀਂ ਕਿੱਥੇ ਸੀਗੇ?
ਹਾਂਜੀ। ਰੇਤ ਵਿੱਚ ਰਹੇ ਜੀ, 30-35 ਦਿਨ ਹੋ ਗਏ ਵਿੱਚੇ ਹੈ ਜੀ ਪਾਣੀ ਜੀ।
ਪਾਣੀ ਦੇ ਵਿੱਚ ਹੀ ਰਹੇ ਆ?
ਹਾਂਜੀ।
ਤੇ ਕਿੱਦਾਂ ਗੁਜ਼ਾਰਾ ਕੀਤਾ?
ਗੁਜ਼ਾਰਾ ਇਦਾਂ ਜੀ, ਕਿਤੇ ਆ ਕੇ ਤੇ ਉੱਥੇ ਜਾ ਕੇ ਤਲਵੰਡੀ ਚ ਲੈ ਆਓ, ਰਾਸ਼ਨ ਦੂਰ ਵਾਲਾ ਚੱਕ ਪਾ, ਇਦਾਂ ਹੀ ਹੈ ਜੀ।
ਤੇ ਤੁਹਾਡੇ ਕੋਲ ਤੁਹਾਡੀ ਸਾਰ ਲੈਣ ਕੋਈ ਨਹੀਂ ਪਹੁੰਚਿਆ?
ਨਹੀਂ, ਕੋਈ ਨਹੀਂ ਪਹੁੰਚਿਆ ਜੀ ਇਹਦੇ।
ਤੇ ਕਿਸੇ ਨੇ ਵੀ ਨਹੀਂ ਪੁੱਛਿਆ?
ਨਹੀਂ ਕੋਈ।
ਪ੍ਰਸ਼ਾਸਨ ਅਧਿਕਾਰੀ ਕੋਈ?
ਨਹੀਂ ਜੀ, ਕੋਈ ਨਹੀਂ ਆਇਆ।
ਕੋਈ ਸਮਾਜ ਸੇਵੀ ਸੰਸਥਾ?
ਨਹੀਂ ਜੀ, ਕੋਈ ਨਹੀਂ ਆਇਆ।
ਮੈਨੂੰ ਪਤਾ ਲੱਗਾ ਕੱਲ ਕੋਈ ਇਹ ਸੰਸਥਾ ਆਈ ਸੀਗੀ ਉਹ।
ਹਾਂਜੀ, ਉਹ ਪਹਿਲੀ ਵਾਰ ਆਏ ਸੀ ਕੱਲ।
ਅੱਛਾ।
ਤੇ ਉਹ ਕੱਲ ਫਿਰ ਦੇ ਕੇ ਗਏ, ਆਪਣੇ ਹਰਿਆਣੇ ਤੋਂ ਆਏ ਸੀ।
ਅੱਛਾ।
ਹਾਂਜੀ, ਉਹਨਾਂ ਕੋਲ ਕੀਤੇ ਤੋਂ ਪਹਿਲਾਂ ਦੇ ਕੇ ਗਏ ਆ।
ਤੇ ਆਹ ਜਿਹੜਾ ਘਰ ਟੁੱਟਾ ਪਿਆ, ਇਹ ਕਿੱਦਾਂ ਢਹਿ ਗਿਆ?
ਸੌਦਾ ਸੌਦਾ ਦੇ ਗਏ। ਇਹ ਤਾਂ ਹੈਗਾ 10-10, 15-15 ਫੁੱਟ ਪੜ ਰਿਹਾ ਜੀ।
ਮੈਂ ਕਹਾਂਗਾ ਕੈਮਰਾਮੈਨ ਸੁਖਦੇਵ ਜੀ, ਇੱਧਰ ਦਿਖਾਇਓ ਮਾੜਾ ਜਿਹਾ ਕੈਮਰਾ, ਆਪਣਾ ਘਰ ਢੱਠਾ ਦਿਖਾਇਓ ਉਹਨਾਂ ਨੂੰ।
ਹਾਂਜੀ। ਅੱਧਾ ਅੱਧਾ ਫੁੱਟ ਪਾਣੀ ਰਿਹਾ, ਛੱਤਾਂ ਲੱਗਣ ਦੇ ਉੱਪਰ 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 ਤੱਕ ਰਿਹਾ ਪਾਣੀ।
ਮੈਂ ਦੇਖ ਰਿਹਾ ਜੀ, ਆਹ ਜਿਹੜਾ ਇੱਕ ਕੋਠਾ ਵੀ ਢੱਠਾ ਵਾ, ਹਾਂਜੀ। ਉਹ ਕੰਧ ਵੀ ਢੱਠੀ ਆ। ਤੇ ਇਹ ਮੈਨੂੰ ਇਹ ਦੱਸਿਓ ਪਹਿਲਾਂ, ਜਿਹੜਾ ਜਿੱਦਾਂ ਤੁਸੀਂ ਕਹਿੰਦੇ ਵੀ ਅਸੀਂ ਇੱਥੇ ਰਹੇ ਆਂ ਜਾਂ ਇੱਥੇ ਸਾਡਾ ਰਹਿਣਾ ਬਸੇਰਾ, ਹਾਂਜੀ। ਕੋਠੇ ਉੱਪਰ ਘਾਹ ਉੱਗਿਆ ਹੋਇਆ, ਇਹ ਕਦੋਂ ਦਾ ਉੱਗਿਆ ਵਾ?
ਇਹ ਉਦੋਂ ਤੋਂ ਉੱਗਿਆ ਜੀ, ਜਦੋਂ ਬਸ ਆਪਣੇ ਪਹਿਲਾਂ ਉੱਗੇ ਪਏ ਜ਼ਿਆਦੇ ਜੀ, ਛੱਤਾਂ ਚੋਂਦੀਆਂ ਜੀ, ਮੀਂਹ ਦੇ ਵਿੱਚ ਪਿਆ, ਉਹ ਪਿਆ ਵਾ 30, 35, 40 ਸਾਲ।
ਕੱਢੇ ਜੀ। ਹਾਂਜੀ ਭਾਜੀ, ਕੀ ਨਾਮ ਆ?
ਮੇਰਾ ਨਾਮ ਭਾਈ ਹਰਨੇਕ ਸਿੰਘ।
ਕਿਹੜਾ ਪਿੰਡ ਆ?
ਇਹ ਪਿੰਡ ਹੈਗਾ ਮੁਹੰਮਦ ਅਲੀ ਖਾਂ ਵਾਲਾ।
ਤੇ ਜਦੋਂ ਦਰਿਆ ਚੜ੍ਹਿਆ, ਉਦੋਂ ਤੁਸੀਂ ਕਿੱਥੇ ਸੀਗੇ?
ਜਦੋਂ ਭਾਜੀ ਦਰਿਆ ਮਤਲਬ ਚੜ੍ਹਨ ਡਿਆ ਸੀ, ਉਦੋਂ ਇੱਥੇ ਹੀ ਆ ਘੇਰੇ ਘੇਰੇ ਵੱਟ ਲਾਈ ਸੀਗੀ ਤੇ ਵੀ ਇਹਦੇ ਵਿੱਚ ਮਤਲਬ ਦੋ ਤਿੰਨ ਰਾਤਾਂ ਕੱਟੀਆਂ। ਫਿਰ ਪਾਣੀ ਜਦੋਂ ਜ਼ਿਆਦਾ ਹੋ ਗਿਆ, ਵੱਟ ਟੁੱਟ ਗਈ ਤੇ ਦਬਾ ਦਬ ਸਮਾਨ ਕੱਢਿਆ ਇੱਥੋਂ। ਇੱਥੋਂ ਨਿਕਲ ਕੇ ਤੇ ਫਿਰ ਉੱਚੇ ਥਾਂ ਰੱਖਿਆ ਸਮਾਨ ਜਾ ਕੇ।
ਸਮਾਨ ਜਦੋਂ ਤੁਸੀਂ ਕੱਢਦੇ ਸੀ ਤੇ ਕਿੱਦਾਂ ਕੱਢਿਆ ਇੰਨਾ ਸਮਾਨ ਤੁਸੀਂ, ਘਰ ਦਾ ਸਮਾਨ?
ਇਹ ਬੇੜੀ ਲਿਆਂਦੀ ਸੀ, ਉੱਤੇ ਕੱਢਿਆ।
ਬੇੜੀ ਨਾਲ ਕੱਢਿਆ?
ਹਾਂ, ਪਾਣੀ ਜ਼ਿਆਦਾ ਇੱਥੇ।
ਬੇੜੀ ਇੱਥੇ ਤੁਹਾਡੀ ਲੋਕਲ ਮਿਲ ਜਾਂਦੀ ਹੈ?
ਹਾਂਜੀ, ਹਾਂਜੀ।
ਤੇ ਜਦੋਂ ਬੇੜੀ ਨਾਲ ਤੁਹਾਡਾ ਕਿਸੇ ਮਦਦ ਕੀਤੀ?
ਨਹੀਂ, ਆਪਣੇ ਤੇ ਗੁਆਂਢੋਂ ਹੀ, ਆਪਣੇ ਆਪ ਦੀ ਬੇੜੀ ਸੀ, ਉਹ ਲਿਆ ਗਏ। ਤੇ ਉਹ ਤਾਂ ਹੋਰ ਨਹੀਂ, ਚਲੋ ਮੁੰਡਾ ਗੁਆਂਢੋਂ ਹੀ ਦੋ ਤਿੰਨ, ਤੇ ਬੇੜੀ ਵੀ ਆਪਣੀ ਸੀ ਲੋਕਲ।
ਤੇ ਜਿਹੜੇ ਪਸ਼ੂ?
ਪਸ਼ੂ ਵੀ ਉੱਪਰ ਫਿਰ ਕੱਢੇ ਪਾਣੀ ਦੇ ਵਿੱਚੋਂ।
ਅੱਛਾ, ਤੇ ਕਿੱਥੇ ਰਹੇ ਇੰਨੇ ਦਿਨ?
ਇੰਨੇ ਦਿਨ ਉੱਧਰ ਰਹੇ, ਪਰਲੇ ਬੰਨੇ ਤੰਬੂ ਤੰਬੂ ਲਾ ਕੇ ਗੁਜ਼ਾਰਾ ਕੀਤਾ।
ਅੱਛਾ, ਤੇ ਇੱਥੇ ਰਹਿਣ ਦਾ ਕੋਈ ਅਰੇਂਜਮੈਂਟ?
ਨਹੀਂ ਜੀ, ਇੱਥੇ ਨਹੀਂ, ਇੱਥੇ ਸੱਪ ਇੰਨੇ ਆਉਂਦੇ ਪਾਣੀ ਦੇ ਨਾਲ ਰੁੜ ਕੇ, ਇੱਥੇ ਕਿੱਥੇ ਰਹਿ ਜਾਣਾ ਜੀ। ਅੰਦਰ ਇੰਨੀ ਹੁਣ ਰਿਬ ਪੈ ਗਈ ਆ ਤੇ ਛੱਤਾਂ ਵੀ ਡਿੱਗਣ ਵਾਲੀਆਂ ਹੋ ਗਈਆਂ।
ਕੁਝ ਲੋਕ ਜਿਹੜੇ ਆ ਰਹੇ ਆ, ਕੋਠਿਆਂ ਤੇ ਵੀ ਰਹੇ ਆ ਬਹੁਤ ਜ਼ਿਆਦਾ ਲੋਕ।
ਨਹੀਂ, ਕੋਠਿਆਂ ਤੇ ਹਾਂ ਰਹੇ, ਜਿਨ੍ਹਾਂ ਦੇ ਨਹੀਂ ਮੰਨ ਲਓ ਪਾਸੇ ਵੀ ਨਿਕਲਿਆ ਗਿਆ, ਚਲੋ ਆਪਣੇ ਕੋਲ ਨਿਕਲ ਗਏ ਸਾਈਡ ਨੂੰ, ਸਮਾਨ ਕੋਠਿਆਂ ਤੇ ਰੱਖਤਾ ਹੈ, ਕੁਛ ਉੱਪਰ ਉੱਚੀ ਥਾਂ ਤੇ ਰੱਖਤਾ, ਕੋਈ ਕੋਠਿਆਂ ਤੇ ਰੱਖਤਾ।
ਬਾਊਪੁਰ ਵਿੱਚ ਕਾਫੀ ਜਿਹੜਾ ਸਮਾਨ ਦਿੱਤਾ ਗਿਆ ਤੇ ਤੁਹਾਡੇ ਤੱਕ ਕਿਉਂ ਨਹੀਂ ਪਹੁੰਚਾ?
ਨਹੀਂ ਜੀ, ਸਮਾਨ ਆਉਂਦਾ ਰਿਹਾ ਵਾ, ਚਲੋ ਜਿੰਨਾ ਬਾਊਪੁਰ ਗਿਆ ਓਨਾ ਚਲੋ ਇੱਧਰਲੇ ਲੋਕਾਂ ਨੂੰ ਨਹੀਂ ਮਿਲਿਆ, ਪਰ ਲੋੜ ਮੁਤਾਬਕ ਮਿਲਿਆ ਇੱਧਰ ਲੋਕਾਂ ਨੂੰ। ਵੀ ਜਿੰਨਾ ਉੱਧਰ ਜ਼ਿਆਦਾ ਵੀ ਰੌਲਾ ਪਿਆ ਸੀ ਵੀ ਜ਼ਿਆਦਾ ਵੀ ਪਿੰਡ ਰੁੜ ਗਿਆ, ਇਸ ਕਰਕੇ ਉੱਧਰ ਚਲੋ ਲੋਕ ਜ਼ਿਆਦਾ ਜਾਂਦੇ ਰਹੇ ਆ, ਇੱਧਰ ਆਉਂਦੇ ਰਹੇ ਆ ਲੈ ਕੇ, ਚਲੋ ਘੱਟ ਆਉਂਦੇ ਰਹੇ ਥੋੜ੍ਹਾ ਜਿਹਾ, ਵੀ ਸਰੀ ਗਿਆ ਦਾ ਲੋਕਾਂ ਦਾ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਆ ਵੀ ਆਉਂਦੇ ਰਹੇ ਆ, ਕੋਈ ਕਲਾਕਾਰ ਜਾਂ ਕੋਈ ਲੀਡਰ, ਨੇਤਾ ਜਾਂ ਕੋਈ ਸਮਾਜ ਸੇਵੀ
ਭਾਜੀ ਸੰਸਥਾ? ਮੇਰੇ ਕੋਲ ਕੋਈ ਨਹੀਂ ਆਇਆ, ਕਿਸੇ ਨੇ ਪੁੱਛਿਆ ਨਹੀਂ। ਪਿਛਲੀ ਵਾਰ ਵੀ ਇੱਥੇ ਕੋਈ ਨਹੀਂ ਆਇਆ, 23 ਚ ਵੀ ਜਦੋਂ ਡੁੱਬੇ ਆ ਤੇ ਕਿਸੇ ਨੇ ਪੁੱਛਿਆ ਨਹੀਂ ਗਾ। ਤੇ ਆ ਚਲੋ ਆਂਢੋ ਗੁਆਂਢੋ ਜੋ ਭੈਣ ਭਰਾ ਉਹਨਾਂ ਨੇ ਆ ਕੇ ਸਮਾਨ ਸਮੂਨ ਕਢਾਇਆ, ਕੋਈ ਬੰਦਾ ਨਹੀਂ ਰੁਕਿਆ ਤੇ ਕਿਸੇ ਨੇ ਪੁੱਛਿਆ ਨਹੀਂ ਵੀ ਕੀ ਹਾਲਾਤ ਆ ਤੇਰੇ।
ਤੁਸੀਂ ਅੱਜ ਦੀਆਂ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਇਹੀ ਕਹਿਣਾ ਚਾਹੁੰਦਾ ਵਾਂ, ਚਲੋ ਕੋਈ ਭੈਣ ਭਰਾ ਮਦਦ ਕਰਦੇ ਤੇ ਇਥੋਂ ਜਗ੍ਹਾ ਥੋੜ੍ਹੀ ਉੱਚੇ ਥਾਂ ਬਣਾ ਲਈਏ।
ਮਤਲਬ ਪੈਲੀ ਤੁਹਾਡੀ ਬਚ ਗਈ?
ਪੈਲੀ ਭਾਜੀ ਸਾਰੀ ਦਰਿਆ ਲੈ ਗਿਆ, ਪੈਲੀ ਰੁੜ ਚੁੱਕੀ ਆ। ਕਿੱਲਾ ਡੇਢ ਹੈਗੀ, ਉਹ ਵੀ ਪਤਾ ਨਹੀਂ ਬੀਜੀ ਜਾਣੀ ਆ ਕਣਕ ਕਿ ਨਹੀਂ ਬੀਜੀ ਜਾਣੀ।
ਸੋ ਆਪਾਂ ਇੱਥੇ ਹਰਨੇਕ ਸਿੰਘ ਨਾਲ ਗੱਲ ਕੀਤੀ ਆ। ਜਿਸ ਤਰ੍ਹਾਂ ਸਾਡੀਆਂ ਸਮਾਜ ਸੇਵੀ ਸੰਸਥਾ ਕਹਿੰਦੀਆਂ ਕਿ ਅਸੀਂ ਰਾਸ਼ਨ ਨਾ ਦਿੱਤਾ ਜਾਵੇ, ਕੋਈ ਸੁੱਕਾ ਨਾ ਦਿੱਤਾ ਜਾਵੇ ਜਾਂ ਲੰਗਰ ਨਾ ਖਵਾਇਆ ਜਾਵੇ, ਤਾਂ ਅਸੀਂ ਜਿਹੜੇ ਆ ਘਰ ਵਾ, ਉਹਨਾਂ ਨੂੰ ਘਰਾਂ ਨੂੰ ਵਧੀਆ ਤਰੀਕੇ ਬਣਾ ਕੇ ਦੇਵਾਂਗੇ, ਜਿਨ੍ਹਾਂ ਦੇ ਢੱਠੇ ਆ ਉਹਨਾਂ ਦੇ ਬਣਾ ਕੇ ਦੇਵਾਂਗੇ, ਜਾਂ ਰਿੱਬ ਪਈ ਆ ਉਹਨਾਂ ਨੂੰ ਸਾਫ਼ ਕਰਕੇ ਦੇਵਾਂਗੇ। ਅਸੀਂ ਡੀਜ਼ਲ ਨਾਲ ਲੈ ਕੇ ਜਾਂ ਟਰੈਕਟਰ ਲੈ ਕੇ ਕੁਝ ਲੋਕ ਜਿਹੜੇ ਕੋਈ ਕਲਾਕਾਰ ਆ, ਪਿਛਲੇ ਦਿਨੇ ਔਲਖ ਨੇ ਟਰੈਕਟਰ ਵੀ ਨਵੇਂ ਦਿੱਤੇ ਆ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਸ ਜਿਹੜਾ ਪਰਿਵਾਰ ਵਾ, ਇਹ ਘਰ ਵਾ, ਘਰ ਦਾ ਮੈਂਬਰ ਆ, ਇਹਨੂੰ ਘੱਟੋ ਘੱਟ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇਹਦਾ ਘਰ, ਇਹ ਚਾਹੁੰਦਾ ਵਾ ਵੀ ਮੇਰਾ ਘਰ ਦੁਬਾਰਾ ਕਿਸੇ ਪਿੰਡ ਵਿੱਚ ਬਣਾ ਦਿੱਤਾ ਜਾਵੇ। ਤੇ ਮੈਂ ਉਹਨਾਂ ਨੂੰ, ਸਮਾਜ ਸੇਵੀ ਸੰਸਥਾ ਨੂੰ ਬੇਨਤੀ ਕਰਦਾ ਕਿ ਇਹਦੇ ਹਾਲਾਤ ਦੇਖ ਕੇ, ਕਿਉਂਕਿ ਦੇਖੋ ਹਾਲਾਤ ਹਾਲੇ ਵੀ ਪਾਣੀ ਦੇ ਵਿੱਚ ਆ, ਪਾਣੀ ਨਿਕਲਣ ਦੀ ਦੇਰ ਆ, ਇੱਥੇ ਗਾਰ ਪੈ ਜਾਣੀ ਆ, ਗਾਰ ਤੋਂ ਗਾਰ ਪੈ ਗਈ ਤੇ ਇੱਥੋਂ ਮੁੜ ਕੇ ਮੁਸ਼ਕਲ ਹੋ ਜਾਣੀ ਆ, ਬੜਾ ਹੀ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਸੋ ਮੈਂ ਸਮਾਜ ਸੇਵੀ ਜਾਂ ਪ੍ਰਸ਼ਾਸਨ, ਕਲਾਕਾਰ ਜਾਂ ਹੋਰ ਵੀ ਜਿਹੜੇ ਮੇਰੇ ਮਿੱਤਰ ਆ, ਜਿਹੜੇ ਸੇਵਾ ਕਰਨਾ ਚਾਹੁੰਦੇ ਆ, ਮੈਂ ਬੇਨਤੀ ਕਰੂੰਗਾ ਕਿ ਇਸ ਬੰਦੇ ਤੱਕ ਪਹੁੰਚੋ। ਮੈਂ ਇਹਨਾਂ ਕੋਲ ਫੋਨ ਨੰਬਰ ਤੁਹਾਨੂੰ ਕਰਾ ਦੇਣਾ, ਫੋਨ ਨੰਬਰ ਦੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਫੋਨ ਨੰਬਰ ਬੋਲ ਦਿਓ ਜੀ।
98760 36675।
ਇੱਕ ਵਾਰ ਹੋਰ ਬੋਲ ਦਿਓ।
98760 36675।
ਕਿਹੜਾ ਪਿੰਡ ਆ?
ਪਿੰਡ ਮਹਿਮਦ ਅਲੀ ਖਾਂ ਵਾਲਾ।
ਕਿਹੜੇ ਪਿੰਡ ਬਲਾਕ ਚ ਆਉਂਦਾ?
ਇਹ ਸੁਲਤਾਨਪੁਰ ਲੋਧੀ ਚ ਆਪਣਾ ਪੈਂਦੀ, ਤਹਿਸੀਲ ਉਹ ਲੱਗਦੀ ਆ, ਜ਼ਿਲ੍ਹਾ Kapurthala।
ਥਾਣਾ?
ਤਲਵੰਡੀ ਚੌਧਰੀਆਂ।
ਲਓ ਜੀ, ਇਹ ਸਾਰਾ ਇਹਨਾਂ ਦਾ ਐਡਰੈਸ ਤੁਸੀਂ ਦੇਖ ਲਿਆ। ਮੈਂ ਬੇਨਤੀ ਕਰਾਂਗਾ, ਇੱਕ ਵਾਰ ਫਿਰ ਬੇਨਤੀ ਕਰਦਾ ਕਿ ਇਹਨਾਂ ਨੂੰ ਜਿਹੜਾ ਰਸਤਾਂ ਵੀ ਪਹੁੰਚੀਆਂ ਕਰ ਦਿੱਤੀਆਂ ਜਾਣ ਔਰ ਇਹਨਾਂ ਦੇ ਪਰਿਵਾਰ ਦਾ ਹਾਲ ਚਾਲ ਵੀ ਜਾਣਿਆ ਜਾਵੇ ਔਰ ਇਹਨਾਂ ਦੀ